ਲੁਧਿਆਣਾ ਪੁਲਿਸ ਵੱਲੋਂ 12 ਦਸੰਬਰ ਨੂੰ ਟਾਟਾ ਸਟੀਲ ਦੇ ਨਾਂ ਤੇ ਜਾਲੀ ਕੰਪਨੀ ਬਣਾ ਕੇ 2 ਲੱਖ ਦੀ ਕਾਰੋਬਾਰੀ ਦੇ ਨਾਲ ਠੱਗੀ ਮਾਰਨ ਦੇ ਮਾਮਲੇ ਨੂੰ ਸੁਲਝਾ ਲਿਆ ਗਿਆ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ 4 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਵਿੱਚ ਦੋ ਮਹਿਲਾਵਾਂ ਵੀ ਸ਼ਾਮਿਲ ਨੇ ਤੇ ਦੋ ਮਰਦ ਨੇ ਲੁਧਿਆਣਾ ਦੇ ਜੁਆਇੰਟ ਕਮਿਸ਼ਨਰ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸਬੰਧੀ ਜਾਣਕਾਰੀ ਦਿੱਤੀ ਗਈ ਹੈ ਜਸਕਰਨਜੀਤ ਸਿੰਘ ਤੇਜਾ ਨੇ ਦੱਸਿਆ ਹੈ ਕਿ ਮੁਲਜ਼ਮਾਂ ਦੇ ਕੋਲੋਂ ਵੱਡੀ ਗਿਣਤੀ ਦੇ ਵਿੱਚ ਜਾਲੀ ਦਸਤਾਵੇਜ਼ ਵੀ ਬਰਾਮਦ ਕੀਤੇ ਗਏ ਨੇ ਲਗਭਗ 47 ਦੇ ਕਰੀਬ ਆਧਾਰ ਕਾਰਡ ਵੀ ਮਿਲੇ ਨੇ ਇਹ ਖੁਦ ਵੀ ਮਸ਼ੀਨਾਂ ਰੱਖ ਕੇ ਜਾਲੀ ਆਧਾਰ ਕਾਰਡ ਤਿਆਰ ਕਰਦੇ ਨੇ ਉਹਨਾਂ ਕਿਹਾ ਕਿ ਇਹਨਾਂ ਦੇ ਕੋਲੋਂ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਚਿਤਾਈ ਜਾ ਰਹੀ ਹੈ ਇਸ ਸਬੰਧੀ ਉਹਨਾਂ ਹੋਰ ਕੀ ਕੁਝ ਜਾਣਕਾਰੀ ਦਿੱਤੀ ਹੈ ਆਓ ਤੁਹਾਨੂੰ ਸੁਣਾ ਦਿੰਨੇ ਹਾਂ ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ ਪੰਜਾਬ ਹਰਿਆਣਾ ਲਾਈਵ ਇੱਕ ਥਾਣਾ ਫੋਕਲ ਪੁਆਇੰਟ ਦੇ ਵਿੱਚ 12 12 2023 ਦੇ ਵਿੱਚ ਇੱਕ ਮੁਕਦਮਾ ਦਰਜ ਹੋਇਆ ਸੀ ਅੰਡਰ ਸੈਕਸ਼ਨ 420 419 467 6871 ਉਹ ਮੁਕਦਮਾ ਜਿਹੜਾ ਇੱਕ ਕਮਲਜੀਤ ਦੇ ਬਿਆਨ ਤੇ ਕੀਤਾ ਗਿਆ ਸੀ ਜੋ ਇੱਕ ਕੰਪਨੀ ਦੇ ਵਿੱਚ ਮੈਨੇਜਰ ਸੀ ਉਹਨੇ ਦੱਸਿਆ ਵੀ ਸਾਡੇ ਜਿਹੜਾ ਕੰਪਨੀ ਦੇ ਨਾਲ ਇੱਕ ਟਾਟਾ ਸਟੀਲ ਦੇ ਜਿਹੜਾ ਇੱਕ ਫੇਕ ਅਕਾਊਂਟ ਬਣਾ ਕੇ ਤੇ ਕਿਸੇ ਨੇ ਸਾਡਾ 20 ਲੱਖ ਰੁਪਏ ਦੀ ਠੱਗੀ ਕੀਤੀ ਉਹਦੀ ਜਿਹੜੀ ਸੁਪਰਵਾਈਜ਼ਰ ਸਾਡੇ ਏਡੀਸੀਪੀ ਰੁਪਿੰਦਰ ਪੱਟੀ ਮੈਡਮ ਨੂੰ ਦਿੱਤੀ ਗਈ ਉਹਨਾਂ ਦੇ ਨਾਲ ਸਾਈਬਰ ਸੈੱਲ ਦੀ ਉਹਨਾਂ ਦੀ ਟੀਮ ਤਾਂ ਉਹਨਾਂ ਨੇ ਇੱਕ ਬਹੁਤ ਅੱਛਾ ਜਿਹੜਾ ਇਹ ਗਰੋ ਹੈ ਜਿਹੜਾ ਇਹ ਫੜਿਆ ਜਿਹੜਾ ਗੈਂਗ ਇਹਦੇ ਵਿੱਚ ਜਿਹੜਾ ਚਾਰ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਚੋਂ ਦੋ ਲੇਡੀਜ਼ ਆ ਦੋ ਜੈਂਟਸ ਆ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੋਰ ਵੀ ਜਿਹੜੇ ਅੱਗੇ ਬੰਦਿਆਂ ਨੂੰ ਨਾਮਿਨੇਟ ਕੀਤਾ ਗਿਆ ਤੇ ਇਹਨਾਂ ਦੀ ਗ੍ਰਿਫਤਾਰੀ ਦੇ ਵਿੱਚ ਜਿਹੜੇ ਇਹ ਚਾਰੇ ਬੰਦੇ ਆ ਵੱਖ-ਵੱਖ ਕੋਈ ਦੋ ਜਣੇ ਦਿੱਲੀ ਦੇ ਰਹਿਣ ਵਾਲੇ ਆ ਹਰਿਆਣੇ ਦੇ ਆ ਤੇ ਜਿਹੜੇ ਅੱਗੇ ਕੁਝ ਬੰਦੇ ਹੋਰ ਨਾਮਿਨੇਟ ਕੀਤੇ ਉਹ ਅਦਰ ਸਟੇਟ ਦੇ ਆ ਉਹਦੇ ਵਿੱਚ ਇਹਨਾਂ ਨੇ ਇਹਨਾਂ ਦੇ ਕੋਲੋਂ ਕਾਫੀ ਜਿਹੜੀ ਹੈ ਮਤਲਬ ਐਵੀਡੈਂਸ ਜਿਹੜੀ ਸਾਡੇ ਕੋਲ ਜਿਹੜੀ ਹੈ ਉਹ ਮਿਲੀ ਹੈ ਉਹਦੇ ਵਿਚਾਰਨ ਕੋ ਬਹੁਤ ਲੈਪਟਾਪ ਮਿਲੇ ਆ ਨਕਲੀ ਆਧਾਰ ਕਾਰਡ ਮਿਲੇ ਆ ਬਾਇਓਮੈਟ੍ਰਿਕ ਮਸ਼ੀਨ ਮਿਲੀਆਂ ਏਟੀਐਮ ਕਾਰਡ ਮਿਲੇ ਆ ਸਕੈਨਰ ਮਿਲੇ ਆ ਜਿਹਦੇ ਨਾਲ ਇਹ ਹਰ ਚੀਜ਼ ਨੂੰ ਜਿਹੜਾ ਫੇਕ ਅਕਾਊਂਟ ਬਣਾ ਲੈਂਦੇ ਸੀ ਫੇਕ ਆਧਾਰ ਕਾਰਡ ਜਿਹੜਾ ਆਧਾਰ ਕਾਰਡ ਬਣਾਉਣ ਤੋਂ ਬਾਅਦ ਫਿਰ ਇਹਨਾਂ ਫੇਕ ਅਕਾਊਂਟ ਖਲਾ ਲੈਣਾ ਉਹਦੇ ਬਿਹਾਫ ਤੇ ਹੀ ਅਗਲੇ ਜਿਹੜੇ ਸਾਰੇ ਡਾਕੂਮੈਂਟਸ ਤਿਆਰ ਕਰਦੇ ਰਹਿੰਦੇ ਸੀ ਇਹ ਸਾਡੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਜਿਸ ਦੇ ਨਾਲ ਜਿਹੜਾ ਅਸੀਂ ਐਂਡ ਤੱਕ ਜਦੋਂ ਪਹੁੰਚਾਂਗੇ ਜਿਵੇਂ ਕਿ ਇਹਨਾਂ ਦੇ ਕੋਲ 47 ਜਿਹੜੇ ਆ ਉਹ ਆਧਾਰ ਕਾਰਡ ਜਿਹੜੇ ਜਾਲੀ ਬਰામਤ ਹੋਏ ਆ ਤੇ ਇਹਨਾਂ ਦੇ ਅਕਾਊਂਟਸ ਦੀਆਂ ਜਿਹੜੀ ਅਸੀਂ ਵੈਰੀਫਿਕੇਸ਼ਨ ਹੋਂ ਤੱਕ ਜਿਹੜੀ ਕੀਤੀ ਆ ਉਹਦੇ ਚ ਬਹੁਤ ਸਾਰੇ ਜਿਹੜਾ ਇਨ ਕਰੋੜਸ ਪੈਸਿਆਂ ਦੀ ਜਿਹੜੀ ਆ ਟਰਾਂਜੈਕਸ਼ਨ ਹੋਈਆਂ ਤਾਂ ਇਹ ਤੋਂ ਜਿਹੜਾ ਫਰਦਰ ਸਾਡੀ ਇਨਵੈਸਟੀਗੇਸ਼ਨ ਚ ਬਹੁਤ ਸਾਰੇ ਜਿਹੜੀਆਂ ਇਹਨਾਂ ਨੇ ਹੋਰ ਲੋਕਾਂ ਦੇ ਨਾਲ ਜਿਹੜੀ ਠੱਗੀ ਠੋਰੀ ਕੀਤੀ ਆ ਉਸ ਤਰ੍ਹਾਂ ਦੀਆਂ ਜਿਹੜੀਆਂ ਉਹ ਸਾਰੀਆਂ ਉਜਾਗਰ ਹੋਣਗੀਆਂ ਕਿ ਅਸੀਂ ਐਂਡ ਤੱਕ ਪਹੁੰਚ ਕੇ ਜਿਹੜੇ ਹੋਰ ਇਹਨਾਂ ਦੇ ਰਹਿੰਦੇ ਜਿਹੜੇ ਨਾਲ ਬੰਦੇ ਆ ਉਹਨਾਂ ਨੂੰ ਨਾਮਿਨੇਟ ਕਰਕੇ ਉਹਨਾਂ ਨੂੰ ਜਲਦੀ ਗ੍ਰਿਫਤਾਰੀ ਕਰਾਂਗੇ ਤੇ ਇਸ ਦੇ ਨਾਲ ਮੈਂ ਇੱਕ ਅਪੀਲ ਵੀ ਕਰਨਾ ਚਾਹੂੰਗਾ ਜਿਵੇਂ ਕਿ ਇਹ ਐਡੀ ਵੱਡੀ ਕੰਪਨੀ ਹੈ ਜਿਹੜੇ ਇੱਕ ਅਕਾਊਂਟ ਸਟੀਲ ਟਾਟਾ ਸਟੀਲ ਦੇ ਨਾਮ ਤੇ ਉਹਨਾਂ ਨੇ ਖਲਵਾਇਆ ਉਹਦੇ ਵਿੱਚ ਪੈਸਿਆਂ ਦੀਆਂ ਜਿਹੜੀਆਂ ट्रांजैक्शन ਹੋਈ ਹੈ ਬਟ ਉਹ ਵਿਦਆਊਟ ਵੈਰੀਫਿਕੇਸ਼ਨ ਹਾਲਾਂਕਿ ਉਹਦੇ ਵਿੱਚ ਜਦੋਂ ਆਪਾਂ ਕਿਸੇ ਦੀ ट्रांजैक्शन ਕਰਨੀ ਹੈ ਉਹਦੇ ਅਕਾਊਂਟ ਦੀ ਪ੍ਰੋਪਰ ਥੋਰਲੀ ਵੈਰੀਫਿਕੇਸ਼ਨ ਕਰਕੇ ਫੇਰ ਹੀ ਪੈਸਿਆਂ ਦੀ ਜਿਹੜੀ ट्रांजैक्शन ਹੋਣੀ ਚਾਹੀਦੀ ਹੈ ਤਾਂ ਇਹ ਮੈਂ ਹੋਰ ਵੀ ਜਿਹੜੇ ਸਾਡੇ ਇੰਡਸਟਰੀ ਵਾਲੇ ਵੀਰ ਆ ਜਿਹੜੇ ਉਹਨਾਂ ਦੇ ਮੈਨੇਜਰ ਦਾ ਆ ਜਾਂ ਜਿਹੜੇ ਉਹਨਾਂ ਦੇ ਵਰਕਿੰਗ ਜਿਹੜੇ ਬੰਦੇ ਕੰਮ ਕਰਦੇ ਆ ਤਾਂ ਜਦੋਂ ਵੀ ਆਪਾਂ ਕੋਈ ਏਜੀ ट्रांजैक्शन ਕਰਦੇ ਆ ਤਾਂ ਉਹਦੇ ਵਿੱਚ ਜਰੂਰ ਉਹਨੂੰ ਥੋਰਲੀ ਇੱਕ ਵਾਰ ਵੈਰੀਫਾਈ ਕੀਤਾ ਜਾਵੇ ਥੈਂਕ ਯੂ